ਲੁਧਿਆਣਾ ਵਿੱਚ ਇੱਕ ਪ੍ਰੋਗਰਾਮ ਦੌਰਾਨ ਇੱਕ ਖਾਸ ਭਾਈਚਾਰੇ ਨੂੰ ਲੈ ਕੇ ਰਾਜਾ ਵੜਿੰਗ ਦੀ ਮੌਜੂਦਗੀ 'ਚ ਹੋਈ ਟਿੱਪਣੀ ਤੇ ਰਾਜਾ ਵੜਿੰਗ ਨੇ ਸਪੱਸ਼ਟੀ ਦਿੱਤੀ ਹੈ ਲੁਧਿਆਣਾ ਤੋਂ ਕਾਂਗਰਸ ਉਮੀਦਵਾਰ ਰਾਜਾ ਵੜਿੰਗ ਨੇ ਕਿਹਾ ਕਿ ਉਹ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ ਵਿਅਕਤੀ ਵਿਸ਼ੇਸ਼ ਵੱਲੋਂ ਕੀਤੀ ਗਈ ਟਿੱਪਣੀ ਤੇ ਰਾਜਾ ਵੜਿੰਗ ਨੇ ਕਿਹਾ ਉਸ ਨਾਲ ਸਹਿਮਤ ਨਹੀਂ ਮੈਂ ਬੇਨਤੀ ਕਰਨੀ ਚਾਹਨਾ ਹੈ ਕਿ ਅ ਪਰਸੋਂ ਕੋਈ ਘਟਨਾਕਰਮ ਜਿਹੜਾ ਵਾਪਰਿਆ ਜਾਣੇ ਕਿ ਕ੍ਰਿਸਚੀਅਨ ਪਾਈਚਾਰੇ ਆਸਤੇ ਇਹ ਗੱਲ ਕਹੀ ਗਈ ਕਿ ਕ੍ਰਿਸਚੀਅਨ ਕੋਈ ਨਹੀਂ ਬਣੇ ਜਾਓ ਕਿਉਂ ਬਣ ਰਿਹਾ ਹੈ ਲੇਕਿਨ ਮੈਂ ਆਪਣਾ ਪੱਖ ਰੱਖਣਾ ਚਾਹਣਾ ਹੈ ਕਿ ਜਿਹੜੇ ਕ੍ਰਿਸਚੀਅਨ ਭਰਾ ਨੇ ਅਸੀਂ ਉਹਨਾਂ ਨੂੰ ਬਹੁਤ ਪਿਆਰ ਕਰਦੇ ਹਾਂ ਔਰ ਉਹਨਾਂ ਦਾ ਕਮਿਊਨਿਟੀ ਦੇ ਹਾਸਤੇ ਬਹੁਤ ਵੱਡਾ ਯੋਗਦਾਨ ਉਹਨਾਂ ਲੋਕਾਂ ਨੇ ਪਾਇਆ ਹੈ ਸਮਾਜ ਦੀ ਸਿਰਜਣਾ ਵਾਸਤੇ ਔਰ ਸਮਾਜ ਦੇ ਬਹੁਤ ਸਾਰੇ ਨੇਕ ਕੰਮ 크ਰਿਸਚੀਅਨ ਭਰਾ ਕਰਦੇ ਆ। ਸੋ ਕਿਸੇ ਵਿਅਕਤੀ ਵਿਸ਼ੇਸ਼ ਨੇ ਕੋਈ ਗੱਲ ਕਹਿ ਦੇਣੀ। ਇਸ ਗੱਲ ਨਾਲ ਰਾਜੇ ਵੜਿੰਗ ਦਾ ਤੇ ਕੋਈ ਅਸਰ ਨਹੀਂ ਪੈਂਦਾ। ਮੈਂ ਸਾਡੀ ਪਾਰਟੀ ਇੱਕ ਸੈਕੂਲਰ ਪਾਰਟੀ ਹੈ। ਅਸੀਂ ਹਰ ਭਾਈਚਾਰੇ ਦਾ Hindu ਦਾ, Sikh ਦਾ, Musalman ਭਰਾਵਾਂ ਦਾ, Christian ਭਰਾਵਾਂ ਦਾ, ਔਰ Dalit ਭਰਾਵਾਂ ਦਾ ਮੈਂ ਸਮਝਦਾ ਬਾਲਮੀਕੀ ਭਰਾਵਾਂ ਦਾ ਅਸੀਂ ਬਹੁਤ ਸਤਿਕਾਰ ਕਰਦੇ ਆ ਕਿਉਂਕਿ ਸੈਕੂਲਰ ਪਾਰਟੀ ਹੈ ਸਭ ਨੂੰ ਨਾਲ ਲੈ ਕੇ ਚੱਲਦੀ ਹੈ। ਔਰ ਜਿਸ ਪ੍ਰੋਗਰਾਮ ਚ ਮੈਂ ਮੌਜੂਦ ਸਾਂ ਉੱਥੇ ਕੋਈ ਐਸੀ ਗੱਲ ਕਿਸੇ ਵਿਅਕਤੀ ਵਿਸ਼ੇਸ਼ ਨੇ ਜਿਹੜਾ ਉੱਥੇ ਲੋਕਾਂ ਦੁਆਰਾ ਸੱਦਿਆ ਗਿਆ ਸੀ ਉਹਨਾਂ ਨੇ ਕੀਤੀ ਹੈ ਅਗਰ ਤਾਂ ਉਸ ਗੱਲ ਨਾਲ ਰਾਜਾ ਵੜਿੰਗ ਸਹਿਮਤ ਨਹੀਂ ਆ। ਹਰ ਵਿਅਕਤੀ ਨੂੰ ਆਜ਼ਾਦੀ ਹੈ ਆਪ ਦੇ ਧਰਮ ਦਾ ਪ੍ਰਚਾਰ ਕਰਨ ਦੀ, ਆਪ ਦਾ ਪ੍ਰਚਾਰ ਕਰਨ ਦੀ ਉਹਦੇ ਤੇ ਕੋਈ ਰੋਕ-ਠੋਕ ਨਹੀਂ ਲਾ ਸਕਦਾ। ਔਰ ਸਾਰੇ ਧਰਮ ਵਧਨ ਫੁੱਲਣ ਦਿਨ ਦੁੱਗਣੀ ਰਾਤ ਚੋਗਣੀ ਤਰੱਕੀ ਕਰਨ ਰਾਜਾ ਵੜਿੰਗ ਤੱਕ ਕ੍ਰਿਸ਼ਚਨਾ ਦੇ ਵੀ ਜਾਂਦਾ ਹੈ ਤੇ ਰਾਜਾ ਵੜਿੰਗ ਹਿੰਦੂ ਭਰਾਵਾਂ ਦੇ ਵੀ ਜਾਂਦਾ ਹੈ ਰਾਜਾ ਵੜਿੰਗ ਕੋਟ ਦਵਾਰੇ ਵੀ ਜਾਂਦਾ ਹੈ ਰਾਜਾ ਵੜਿੰਗ ਦਰਗਾਹ ਤੇ ਵੀ ਜਾਂਦਾ ਹੈ ਰਾਜਾ ਵੜਿੰਗ ਕਈ ਵਾਰੀ ਸਾਡੇ ਗੁਰੂਆਂ ਪੀਰਾਂ ਦੇ ਡੇਰਿਆਂ ਤੇ ਵੀ ਜਾਣਾ ਪੈਂਦਾ ਉੱਥੇ ਵੀ ਜਾਂਦਾ ਮੈਂ ਸਭ ਦਾ ਸਤਿਕਾਰ ਕਰਦਾ ਕਿਉਂਕਿ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਇਹ ਸਿਖਾਇਆ ਕਿ ਇਨਸਾਨ ਦੀ ਇੱਜ਼ਤ ਕਰੋ ਇਹਨਾਂ ਨੂੰ ਵੰਡੋ ਨਾ ਔਰ ਜਿਹੜੇ ਲੋਕ ਇਹਨਾਂ ਵਿੱਚ ਵੱਡੀਆਂ ਪਾਉਂਦੇ ਆ ਉਹ ਸਮਾਜ ਦੇ ਔਰ ਸਾਡੇ ਦੇਸ਼ ਦੇ ਦੁਸ਼ਮਣ ਹਨ